ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ?
ਸਾਰੇ ਠੀਕ ਠਾਕ ਆ, ਤੂੰ ਜ਼ਿਆਦਾ ਹੀ ਠੀਕ ਆ ਕੁਝ ਅੱਜ।
ਮੈਂ ਅੱਜ ਖੁਸ਼ ਹਾਂ ਕਿ ਮੇਰੀ ਰੀਝ ਪੂਰੀ ਹੋਈ ਆ। ਆਹ ਮਸ਼ੀਨ ਦੀ ਮੈਨੂੰ ਬੜੀ ਲੋੜ ਸੀ, ਇਹ ਮਸ਼ੀਨ ਮੈਨੂੰ ਮਿਲ ਹੀ ਗਈ ਆ ਆਖਿਰਕਾਰ, ਤਾਂ ਕਰਕੇ ਮੈਂ ਖੁਸ਼ ਹਾਂ। ਇਹ ਮਸ਼ੀਨ ਹੈਗੀ ਆ, ਭੈਣਾਂ ਨੂੰ ਪਤਾ ਹੀ ਆ ਕਿ ਜਿਹੜੀ ਕੱਪੜਿਆਂ ਨੂੰ, ਸੂਟਾਂ ਨੂੰ ਇੰਟਰਲੌਕ ਕਰੀਦੀ ਆ, ਓਵਰਲੌਕ ਵੀ ਬੋਲੀਦਾ, ਇੰਟਰਲੌਕ ਵੀ, ਤੇ ਉਹ ਮਸ਼ੀਨ ਆ ਇਹ। ਤੇ ਇਹ ਮੈਨੂੰ ਬੜੇ ਚਿਰ ਦਾ ਸੀ ਵੀ ਜਦੋਂ ਵੀ ਸੂਟ ਸੀ, ਸੂਟ ਤੇ ਆਪ ਸੀ ਲਈਦੇ, ਪਰ ਜਿਹੜੀ ਇੰਟਰਲੌਕ ਕਰਾਉਣੀ ਉਹ ਬਾਹਰ ਜਾਣਾ ਪੈਂਦਾ ਸੀ, ਕਰਵਾਉਣੀ ਪੈਂਦੇ ਸੀ, ਤੇ ਇਹ ਬੜੀ ਖੇਚਲ ਜਿਹੀ ਹੁੰਦੀ ਸੀ। ਇਸ ਕਰਕੇ ਇਹ ਮਸ਼ੀਨ ਸਾਨੂੰ ਇਦਾਂ ਹੀ ਮਿਲ ਗਈ ਆ, ਮਤਲਬ ਕਿ ਪਿੰਡ ਚੋਂ ਹੀ ਮਿਲ ਗਈ ਆ, ਤੇ ਨਵੀਂ ਨਹੀਂ ਲੈਣੀ ਪਈ। ਤੇ ਬਾਕੀ ਹੁਣ ਇਹ ਸੈੱਟ ਸੁੱਟ ਕਰਨ ਡਏ ਆ।
ਅਣ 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 ਲੱਗ ਮਸ਼ੀਨ ਮਨ ਲੱਗੀ ਨਹੀਂ ਇਹ ਤੱਕ।
ਆਉਣ ਲੱਗਾ।
ਇਹਦਾ ਡਈ ਆ ਧਾਗੇ ਧੁੱਗੇ ਪਾਉਣ ਦੀ ਜਾਚ ਸਿੱਖੀ ਇਹਨੇ, ਪਰ ਗੱਲ ਬਣੀ ਨਹੀਂ। ਤੇ ਹੁਣ ਜਾ ਕੇ ਇਹਨੂੰ ਇੱਕ ਵਾਰੀ ਜਿੱਦਾਂ ਦੇ ਡਾਕਟਰ ਕੋਲ ਖੜਨਾ ਪੈਂਦਾ ਹੁੰਦਾ ਵਾ, ਇੱਕ ਵਾਰੀ ਉਹਨਾਂ ਕੋਲ ਲੈ ਕੇ ਗਏ ਆ ਜਿਹੜੇ ਮਸ਼ੀਨ ਦੀ ਰਿਪੇਅਰ ਕਰਦੇ ਆ, ਤੇ ਉਹਨਾਂ ਨਾਲੇ ਤੇ ਇਹਦਾ ਤੇਲ ਪਾਣੀ ਚੈੱਕ ਕੀਤਾ ਵਾ, ਨਾਲੇ ਗਰੀਸ ਗਰੂਸ ਜਿੱਥੇ ਗਰੀਸ ਨਹੀਂ ਲੱਗਦੀ ਨਾ, ਤੇਲ ਹੀ ਗੱਲਾਂ ਲਾਇਆ, ਨਾਲੇ ਧਾਗੇ ਪਾ ਕੇ ਦੱਸੇ ਆ ਕਿ ਇੱਥੇ ਇੱਥੇ ਧਾਗਾ ਲੰਘਣਾ ਵਾ, ਕਿਉਂਕਿ ਤਿੰਨ ਧਾਗੇ ਹੁੰਦੇ ਆ, ਦੋ ਦੇ ਨੇ ਪਾਲੇ ਸੀ, ਪਰ ਇੱਕ ਦੀ ਇਹਨੂੰ ਸਮਝ ਨਹੀਂ ਲੱਗਦੀ।
ਨਹੀਂ, ਉਹ ਤੇਲ ਹੀ ਹੁੰਦਾ ਮਸ਼ੀਨ ਦੇ। ਤੀਸਰਾ ਜਿਹੜਾ ਧਾਗਾ ਉਹਦੀ ਸਮਝ ਨਹੀਂ ਲੱਗਦੀ। ਬਾਕੀ ਇਹ ਨਾ ਇਹਦੀ ਸੂਈ ਜੀ ਥੋੜੀ ਸੈੱਟ ਜੀ ਕਰਨ ਵਾਲੀ ਸੀ, ਇਸ ਕਰਕੇ ਨਵੀਆਂ ਮਸ਼ੀਨਾਂ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਵੀ ਇੱਕ ਵਾਰੀ ਸੈੱਟ ਕਰਾਉਣਾ ਪੈਂਦਾ ਵਾ। ਤੇ ਉਦਾਂ ਇਹ ਆ ਵੀ ਇਹ ਮਸ਼ੀਨ ਦਾ ਇੱਕ ਵਾਰੀ ਲਾਉਣ ਤੋਂ ਪਹਿਲਾਂ ਹੀ ਮਹੂਰਤ ਹੋ ਗਿਆ।
ਇੱਕ ਵਾਰੀ ਤੋੜਦੀ ਆ। ਆ ਦਿਖਾ ਲਈ ਤਾਂ ਮਨ ਦਿਖਾਈ ਇੱਧਰ।
ਮਹੂਰਤ ਹੋ ਗਿਆ, ਮਹੂਰਤ ਹੋ ਗਿਆ। ਨਵੀਂ ਮਸ਼ੀਨ ਹੀ ਲੱਗੀ ਮੈਂ ਝਾੜੂ ਕੱਢਣ ਤੇ ਉਹ
ਆ ਜਿਹੜਾ ਹੈਗਾ ਵਾ ਚੱਕਰ ਜਿਹੜਾ ਵਾ ਇਹ ਪੁਰਾਣਾ ਵਾ, ਬਾਕੀ ਮਸ਼ੀਨ ਨਵੀਂ ਆ, ਹੁਣ ਪਵਾ ਕੇ ਲੈ ਕੇ ਆਏ ਆ। ਮਸ਼ੀਨ ਇਦਾਂ ਹੀ ਪਈ ਸੀ, ਇਹਨਾਂ ਨੂੰ ਫਿੱਟ ਨਹੀਂ ਕੀਤਾ, ਥੱਲੇ ਕਿੱਲ ਨਹੀਂ ਲੱਗੇ ਇਹਦੇ। ਇਹ ਜਵਾਨ ਜੀ ਨੇ ਇਧਰੋਂ ਚੁੱਕ ਕੇ ਥੱਲੇ ਝਾੜੂ ਨਾਲ ਲੱਗੀ ਕੂੜਾ ਕੱਢਣ ਤੇ ਮਸ਼ੀਨ ਮੁੱਦੀ।
ਇਹ ਉਹ ਵਿੱਚ ਨਿਸ਼ਾਨ ਪੈ ਗਿਆ ਨਾ ਵੀ ਸਾਰੀ ਮਸ਼ੀਨ ਨਵੀਂ ਹੈ, ਨਜ਼ਰ ਨਾ ਲੱਗ ਜੇ, ਇਸ ਕਰਕੇ ਵਿੱਚ ਨਜ਼ਰ ਬੱਟੂ। ਇੰਨਾ ਕਿ ਸਭ ਪੁਰਾਣਾ ਵਾ। ਇਹਨੂੰ ਵੈਸੇ ਪੇਂਟ ਹੋ ਸਕਦਾ ਨਾ, ਪੇਂਟ ਹੋ ਜੇ ਤੇ ਨਵਾਂ ਨਾਲ ਹੀ ਰਲ ਜਾਣਾ।
ਚਲੋ ਮੁੱਕ ਗਿਆ ਕੰਮ।
ਬਾਕੀ ਆਪ ਹੀ ਮਿਸਤਰੀ ਬਣੇ ਆ ਹੁਣ। ਹੋ ਗਿਆ, ਜੁੜ ਗਈ ਬੜੀ ਛੇਤੀ।
ਹੂੰ
ਨਹੀਂ ਹੁੰਦੀ
ਹੁਣ ਨਹੀਂ ਹੁੰਦੀ। ਲਿਆ ਭਲਾ ਇਹਨੂੰ ਵੇਨੇ ਭਲਾ ਕਿ ਕਿੰਨੀ ਕੁ ਜਾ ਜਾਂਦੀ।
ਜਾਚ ਤੇ ਮੈਂ ਸਿੱਖਣੀ ਆ, ਮੈਂ ਕਿਹੜਾ ਇਹਨੂੰ ਕਦੀ ਚਲਾਇਆ ਵਾ। ਬਾਕੀ ਇਹ ਆਂਦੇ ਹੁੰਦੇ ਆ ਵੇਖ ਕੇ ਹੌਲੀ ਹੌਲੀ ਆਈ ਜਾਂਦੀ ਮੈਂ
ਬੜੇ ਚਿਰਾਂ ਦੀ ਆਂਦੀ ਸੀ ਵੀ ਮਸ਼ੀਨ ਚਾਹੀਦੀ, ਇੱਕ ਮਸ਼ੀਨ ਹੋਏ ਬੰਦਾ ਆਪਣੇ ਸੂਟ ਆਪ ਹੀ ਇੰਟਰਲੌਕ ਕਰ ਲੈਂਦਾ ਵਾ। ਸੁਣਾਉਂਦੀ ਰਹਿੰਦੀ ਹੁੰਦੀ ਸੀ ਕਿ ਵੀ ਸੁਣਾਈ ਜਾਣਾ ਸੁਣਾਈ ਜਾਣਾ। ਮੈਂ ਵੀ ਆਖਣਾ ਚਲ ਕੋਈ ਨਹੀਂ, ਲੰਘੀ ਜਾਂਦਾ ਟਾਈਮ ਲੰਘੀ ਜਾਂਦੇ। ਫਿਰ ਆਹ ਸਾਨੂੰ ਚਲੋ ਮਿਲ ਗਈ ਅਣਲੱਗ ਮਸ਼ੀਨ ਹੀ ਕਿਸੇ ਨੇ ਲਿਆਂਦੀ ਤੇ ਉਹ ਸਾਨੂੰ ਜਿਹੜੀ ਉਹ ਮਿਲ ਗਈ ਇਦਾਂ ਹੀ। ਤੇ ਮੈਂ ਚੱਲ ਕੋਈ ਗੱਲ ਨਹੀਂ, ਹੁਣ ਤੇ ਮਿਲਣ ਦੀ ਚੀਜ਼ ਬਣ ਜੂਗੀ, ਨਾਲੇ ਨਾਲੇ ਇਹਦਾ ਵੀ ਚਾਅ ਪੂਰਾ ਹੋ ਜਾਊਗਾ, ਨਾਲੇ ਰੀਝ ਬਣ ਗਈ।
ਹੋਰ ਨਹੀਂ ਤੇ ਇਦਾਂ ਤੁਹਾਨੂੰ ਹੀ ਕੱਪੜੇ ਲੈ ਕੇ ਜਾਣਾ ਪੈਂਦਾ ਸੀ, ਕਦੀ ਆਹ ਸੂਟ ਦੀ ਕਰ ਦੋ ਇੰਟਰਲੌਕ ਤੇ ਕਦੀ ਆਹ ਸੂਟ ਨੂੰ ਕਰ ਦੋ। ਮੈਂ ਲਿਆਵਾਂ ਹੁਣ।
ਜਿਹੜਾ ਆਪ ਆਪਣੇ ਸੂਟ ਜਿਹੜੇ ਆਪ ਸਟਿਚ ਕਰਦਾ ਉਹਨੂੰ ਫਿਰ ਉਹ ਮਜ਼ਾ ਜਿਹਾ ਵੀ ਨਹੀਂ ਆਉਂਦਾ ਵੀ ਸੂਟ ਆਪ ਸਟਿਚ ਕੀਤੇ ਆ, ਇੰਟਰਲੌਕ ਕੋਈ ਹੋਰ ਕਿਸੇ ਹੋਰ ਕੋ ਕਰਾਉਣਾ ਪਿਆ, ਕਿਉਂਕਿ ਸਮਾਨ ਜੇ ਸਾਰਾ ਘਰ ਹੋਊਗਾ ਨਾ ਉਹਦੇ ਨਾਲ ਦੀ ਕੀ ਕਹਿੰਦੇ ਰੀਸ ਨਹੀਂ ਹੁੰਦੀ ਹੈਗੀ ਵੀ ਆਪਣੇ ਇੱਕ ਮਸ਼ੀਨ ਤੋਂ ਚੱਕੇ ਸੂਟ ਸੀ ਲਏ, ਦੂਜੇ ਤੇ ਇੰਟਰਲੌਕ ਕਰਕੇ ਤੇ ਚਲੋ ਗਲ ਪਾਉਣ ਵਾਲੇ ਬਣਦਾ ਬੰਦਾ। ਤੇ ਉਹ ਜਿਹੜਾ ਸਾਰਾ ਸਮਾਨ ਘਰ 'ਚ ਹੀ ਹੋਏ, ਜਿੱਦਾਂ ਹਰੇਕ ਚੀਜ਼ ਜੋ ਵੀ ਟੇਲਰ ਦੀ ਹੁੰਦੀ ਹੈ, ਹਰੇਕ ਚੀਜ਼ ਆਪਣੀ ਹੋਏ, ਆਪਣੀ ਦੁਕਾਨ ਹੋਏ ਚਾਹੇ ਘਰ ਹੋਏ, ਆਪਣੀ ਚੀਜ਼ ਕੋਲ ਹੋਏ, ਤੇ ਉਹ ਚੀਜ਼ ਦਾ ਮਜ਼ਾ ਹੁੰਦਾ ਤੇ ਕੰਮ ਕਰਨ ਦਾ ਵੀ ਮਜ਼ਾ ਆਉਂਦਾ ਵਾ। ਤੇ ਇਹ ਆਪਣੇ ਸੂਟ ਸੀ ਲੈਂਦੀ ਆ, ਮੰਨਤ ਹੁਣਾਂ ਦੇ ਬੱਚਿਆਂ ਦੇ ਸੀ ਲੈਂਦੀ ਆ, ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ 'ਚ ਸਿਲਾਈ ਵੀ ਕਰਦੀ ਰਹੀ ਹੈ, ਉਸ ਤੋਂ ਬਾਅਦ ਜਿਵੇਂ ਜਿਵੇਂ ਜ਼ਿੰਮੇਵਾਰੀਆਂ ਵੱਧਦੀਆਂ ਗਈਆਂ ਘਰ ਦੀਆਂ, ਉਹ ਫਿਰ ਕੰਮ ਛੱਡਣਾ ਪਿਆ।
ਸਿਲਾਈ ਦਾ ਸਿਲਾਈ ਦਾ ਕੰਮ ਛੱਡਣਾ ਪਿਆ।
ਸਿਖਾਈ ਸਿਲਾਈ ਕਰਦੀ ਵੀ ਰਹੀ ਹੈ ਤੇ ਸਿਲਾਈ ਸਿਖਾਉਂਦੀ ਵੀ ਰਹੀ ਹੈ। ਮਤਲਬ ਬੜੀਆਂ ਜਿਹੜੀਆਂ ਵਾ ਭੈਣਾਂ ਆਉਂਦੀਆਂ ਰਹੀਆਂ ਵਾ, ਕਵਲ ਦੀ ਵੱਡੀ ਭੈਣ ਆ ਜਿਹੜੇ ਇਟਲੀ ਵਾਲੇ ਆ, ਉਹ ਵੀ ਆਏ ਥੋੜਾ ਚਿਰ, ਉਹਨਾਂ ਨੇ ਜਾਚ ਸਿੱਖੀ।
ਹਾਂ, ਉਹ ਵੀ ਆਈ ਥੋੜਾ ਜਿਹਾ।
ਫਿਰ ਇੱਕ ਭੈਣ ਸਾਡੇ ਪਿੰਡ ਦੀ ਇੰਗਲੈਂਡ ਚਲੇ ਗਏ, ਉਹਨਾਂ ਨੇ ਸਾਨੂੰ ਕੱਲ ਪਰਸੋਂ, ਹਾਂ ਕੌਣ, ਕਵਲ ਦੀ ਭੈਣ ਕਢਾਈ ਅੱਛਾ।
ਉਹ ਕਢਾਈ ਉਹ ਕਢਾਈ ਸਿੱਖਣ ਆਉਂਦੇ ਹੁੰਦੇ ਸੀ ਉਹ ਕਵਲ ਦੀ ਭੈਣ।
ਤੇ ਉਹ ਇੰਗਲੈਂਡ ਵਾਲੀ ਭੈਣ ਜਿਹੜੀ ਆ ਉਹ ਇਸ ਟਾਈਮ ਇੰਗਲੈਂਡ, ਉਹਨਾਂ ਨੇ ਸਾਨੂੰ ਪਰਸੋਂ ਪਰਸੋਂ ਫੋਨ ਕੀਤਾ, ਆਖਣ ਦੇ ਮੈਸੇਜ ਕਰਨ ਦੇ ਵੀ ਮੈਂ ਤੁਹਾਡੇ ਕੋਲ ਸਿਲਾਈ ਸਿੱਖਦੀ ਰਹੀ ਹਾਂ।
ਉਹ ਵੀ ਸਾਡੇ ਪਿੰਡ ਦੀ ਸੀ ਤੇ ਉਹ ਵੀ ਆਉਂਦੇ ਹੁੰਦੇ ਸੀ।
ਤੇ ਬੜਾ ਵਧੀਆ ਲੱਗਦਾ ਜਦੋਂ ਇਦਾਂ ਕੋਈ ਭੈਣ ਭਰਾ ਮਿਲਦਾ ਵਾ। ਹੋਰ ਵੀ ਤਿੰਨ ਚਾਰ ਕੁੜੀਆਂ ਤੋਂ ਆਈਆਂ ਜਦੋਂ ਸ਼ੁਰੂ ਸ਼ੁਰੂ 'ਚ, ਫਿਰ ਉਸ ਤੋਂ ਬਾਅਦ ਜ਼ਿੰਮੇਵਾਰੀਆਂ ਵੱਧਦੀਆਂ ਗਈਆਂ ਘਰ ਦੀਆਂ ਦੇ ਸਿਰ ਤੇ, ਤੇ ਉਹਦੇ ਕਰਕੇ ਫਿਰ ਕੰਮ ਹੀ ਛੱਡਣਾ ਪਿਆ। ਹੁਣ ਸਿਰਫ ਆਪਣੀ ਸਿਲਾਈ ਰਹਿ ਗਈ ਆ ਵੀ ਆਪਣੇ ਸੂਟਾਂ ਦੀ ਸਿਲਾਈ ਕਰ ਲੈਂਦੀ ਆ, ਜਾਂ ਕੋਈ ਕਿਹਦਾ ਅੜਿਆ ਫੜਿਆ ਕੰਮ ਕੱਢਣਾ ਹੋਏਗਾ ਨਾ ਵੀ ਐਮਰਜੈਂਸੀ ਵਾਲਾ, ਉਹ ਕਰ ਦਿੰਦੀ ਆ, ਨਹੀਂ ਤੇ ਬਸ ਆਪਣੇ ਜੋਗੀ ਹੈਗੀ। ਚੱਲ ਇੰਨਾ ਹੀ ਬੜਾ ਅੱਜ ਕੱਲ ਆਪਣੇ ਸੂਟ ਆਪ ਹੀ ਸੀ ਲਏ ਬਹੁਤ ਆ।
ਨਹੀਂ ਤੇ ਇੰਨਾ ਵਾ ਵੀ ਆਪ ਸੀ ਲੈਣੇ, ਤੁਸੀਂ ਤੁਹਾਡੇ ਸੂਟਾਂ ਦੀਆਂ ਸਵਾਈਆਂ ਦਿੰਦੇ ਹੁੰਦੇ ਥੱਕ ਜਾਣਾ ਸੀ।
ਆ ਸੁੱਖ ਨਾਲ ਤਿੰਨ ਜਾਣੀਆਂ ਹੈਗੀਆਂ ਵਾ।
ਆਹ ਤਿੰਨ ਜਾਣੇ ਹੈਗੇ ਆ ਤੇ ਸੂਟ ਤੇ ਫਿਰ ਹੁਣ ਸੀਂਦੇ ਰਹੀਦਾ ਕੋਈ ਨਾ ਕੋਈ।
ਚੱਲ ਹੁਣ ਆ ਵੀ ਮਸ਼ੀਨ ਆ ਗਈ ਤਾਂ ਚਲਾ ਕੇ ਦੱਸ ਹੁਣ ਇਹਨੂੰ ਭਲਾ, ਵੇਖਦੇ ਆਂ ਭਲਾ ਤੈਨੂੰ ਹੈਗੀ ਜਾਚ ਜਾਚ ਸਿੱਖੀ ਹੈ ਕਿ ਆਂਦੀ ਜੇ?
ਮੈਂ ਲਿਆਉਣੀ ਆ ਕੱਪੜਾ ਕੋਈ। ਨਹੀਂ, ਜਾਚ ਨਹੀਂ ਹੈਗੀ ਮੈਨੂੰ, ਪਹਿਲੀ ਵਾਰੀ ਮੈਂ ਟਰਾਈ ਕਰਨੀ ਆ।
ਹੂੰ ਚੱਲ ਪੜੇਗੀ ਵੀ ਨਾ ਕੱਪੜੇ ਜੇ ਨਾ ਨਾ ਉਹ ਵੀ ਜਾਚ ਤੇ।
ਮੈਂ ਇੰਨਾ ਸੁਣਿਆ ਮਸ਼ੀਨ ਹੈ ਪੁੱਠੀ ਚੱਲਦੀ ਆ, ਦੂਜੀ ਵਾਲੀ ਗਾਂਹ ਨੂੰ ਚੱਲਦੀ ਆ, ਪਿਛਾਂਹ ਨੂੰ ਚੱਲਦੀ ਆ, ਇੰਨਾ ਸੁਣਿਆ ਮੈਂ।
ਚਲੋ ਲਿਆ ਲੈਂਦੇ ਭਲਾ।
ਟਰਾਈ ਕਰਦੇ ਆ, ਆਊਗੀ ਜਾਚ।
ਆ ਜਾ ਆ ਜਾ, ਮਸ਼ੀਨ ਮੈਂ ਲੈਂਦੀ ਤੇਰੀ ਪੱਖੇ ਥੱਲੇ, ਮੈਂ ਕਿਹਾ ਇੱਥੇ ਠੀਕ ਆ।
ਮੈਨੂੰ ਜਾਚ ਭਾਵੇਂ ਆਏ ਜਾਂ ਨਾ, ਨਵਾਂ ਸੂਟ ਕੱਢ ਕੇ ਲੈਣ ਦਾ।
ਚੱਲ ਬਹਿ ਜਾਓ ਪਾਇਲਟ ਸਾਹਿਬ, ਹੁਣ
ਇੰਟਰਲੌਕ ਕਰਦੇ ਆ,
ਵੇਖਦੇ ਆ ਤੁਹਾਡਾ ਗੁਣ।
ਪਹਿਲਾਂ ਧਾਗੇ ਪਾਈਏ
ਚੇਤਾ ਤਾਂ ਨਹੀਂ ਭੁੱਲ ਗਿਆ?
ਦੇਨੇ ਆ। ਨਹੀਂ, ਮੈਂ ਓਦਾਂ YouTube ਤੇ ਵੀ ਅੱਜ ਕੱਲ ਬੜੀਆਂ ਆਉਂਦੀਆਂ ਵਾ ਵੀਡੀਓ ਧਾਗੇ ਧੁੱਗੇ ਪਾਉਣ ਦੀਆਂ।
ਜ਼ੋਰ ਤੇ ਤੂੰ ਬੜਾ ਲਾਇਆ ਵੀ ਆਪੇ ਪਾਲਾਂ ਧਾਗੇ, ਪਰ ਪਏ ਨਹੀਂ।
ਹਾਂ, ਉਹ ਵਿੱਚ ਸੈੱਟ ਥੋੜੀ ਜਿਹੀ ਹੋਣੀ ਸੀ ਨਾ ਫਿਰ ਉਹਨਾਂ।
ਕੰਮ ਵਾਹਵਾ ਲੰਬਾ ਚੱਲ ਗਿਆ ਜਾਪਦਾ, ਸਮਝ ਨਹੀਂ ਲੱਗਣ ਡਈ।
ਨਹੀਂ, ਸਮਝ ਤੇ ਲੱਗ ਗਈ ਆ, ਦੋ ਧਾਗੇ ਪੈ ਗਏ ਆ, ਆ ਵੀ ਪੈ ਗਿਆ ਤੇ ਆ ਵੀ ਪੈ ਗਿਆ, ਹੁਣ ਤੀਸਰਾ ਧਾਗਾ ਪਾਉਣਾ।
ਮੈਂ ਤੈਨੂੰ ਉਦੋਂ ਕਿਹਾ ਵੀ ਵੀਡੀਓ ਬਣਾ ਲਾ, ਧਾਗਾ ਪਾਉਣ ਡਿਆ ਵਾ ਤੇ।
ਨਹੀਂ ਨਹੀਂ, ਐਡੀ ਗੱਲ ਵੀ ਨਹੀਂ, ਜਾਚ ਨਾ ਉਹ ਵੀ ਵੇਖਿਓ ਸਹੀ।
ਹੂੰ
ਦਿਮਾਗ ਮੇਰਾ ਪਤਾ ਕਿੰਨਾ ਵਾ, ਇੱਕ ਵਾਰੀ ਮੈਂ ਕੈਚ ਕਰ ਲਾਂ ਨਾ ਜਿਹੜੀ ਚੀਜ਼ ਨੂੰ, ਬਸ ਫਿਰ ਮੈਨੂੰ ਪਤਾ ਲੱਗ ਜਾਂਦਾ ਹੁੰਦਾ ਹੁਣ ਇਹਨੂੰ ਪਾਉਣਾ ਹੀ।
ਪਤਾ ਉਹ ਤੇ ਕਿੰਨਾ ਕੁ ਵਾ। ਬਸ ਕੇ
ਲੱਗ ਗਿਆ ਪਤਾ।
ਡਈ ਤੇ ਹੈ ਵਾ ਬੜਾ ਦਿਮਾਗ ਦੌੜਾਉਣ ਜਿੰਨਾ ਕੁ ਹੈਗਾ ਵਾ।
ਇਹ ਮਸ਼ੀਨ ਦਾ ਨਾ ਮੈਂ ਅੱਗੇ ਵੀ ਬੜੀਆਂ ਵੀਡੀਓ ਵੇਖੀਆਂ ਵਾ ਤੇ ਉਹਦੇ ਵਿੱਚ ਇੱਕ ਕਮੈਂਟ ਪੜਿਆ ਸੀ, ਆਂਦੇ ਸੀ ਵੀ ਆਹ ਮਸ਼ੀਨ ਦਾ ਨਾ ਤਿੰਨ ਮਹੀਨੇ ਹੋ ਗਏ ਮੈਨੂੰ ਆਂਦੇ ਧਾਗਾ ਪਾਉਂਦਿਆਂ ਨੂੰ, ਧਾਗਾ ਪਾਉਂਦੀ ਨਹੀਂ ਜਾਚ ਆਈ। ਇੱਕ ਕਮੈਂਟ ਵਿੱਚ ਕਿਸੇ ਨੇ ਲਿਖਿਆ ਸੀ।
ਤਿੰਨ ਮਹੀਨੇ ਤਿੰਨ ਵੀ ਲੱਗਣਗੇ ਫਿਰ।
ਨਹੀਂ ਨਾ, ਮੈਂ ਆਹ ਵੇਖ ਲਓ ਪਾ ਵੀ ਦਿੱਤਾ ਧਾਗਾ। ਆਹ ਜਿਹੜਾ ਸ਼ੇਕ ਨਹੀਂ, ਇਹਦੇ ਵਿੱਚ ਧਾਗਾ ਬੜਾ ਔਖਾ ਪੈਂਦਾ ਵਾ। ਇਹਦੇ ਵਿੱਚ ਮੈਂ ਤਰੀਕਾ ਵੀ ਆਹ ਸੂਈ 'ਚ ਧਾਗਾ ਪਾ ਕੇ ਨਾ ਇਹਦੇ ਵਿੱਚੋਂ ਦੀ ਲੰਘਾ ਲਈ ਦਾ ਤੇ ਸੂਈ ਲੰਘਾ ਲਈ ਦੇ ਨਾਲ ਹੀ ਧਾਗਾ ਨਿਕਲ ਜਾਂਦਾ। ਇਹਨੂੰ ਬਹੁਤ ਟਾਈਮ ਲੱਗਦਾ ਧਾਗਾ ਪਾਉਣ 'ਚ। ਬਸ ਇੱਕ ਗੱਲ ਮੈਂ ਹੋਰ ਕਹਿਣੀ ਸੀ, ਮੈਨੂੰ ਨਾ ਇੱਕ ਕਮੈਂਟ ਆਇਆ ਸੀ ਕਿ ਭੈਣ ਦਾ ਆਂਦੇ ਸੀ ਵੀ ਨੇਲ ਬੜੇ ਵਧਾਏ ਆਪਣੇ। ਨੇਲ ਦਾ ਬਸ ਇਹੋ ਕੰਮ ਆ ਵੀ ਆਹ ਹੱਥ ਦੇ ਮੈਂ ਵਧਾ ਨਹੀਂ ਸਕਦੀ, ਇਹਦੇ ਨਾਲ ਕੰਮ ਜ਼ਿਆਦਾ ਕਰਦੀ, ਆਟਾ ਵੀ ਮੈਂ ਇੱਕ ਹੱਥ ਨਾਲ ਹੀ ਗੁੰਨਦੀ ਆ ਤੇ ਇਹ ਹੱਥ ਦੇ ਨਹੀਂ ਮੈਂ ਨਹੀਂ ਵਧਾਏ, ਪਰ ਜਿਹੜਾ ਇਹ ਹੱਥ ਦੇ ਆ ਨਾ, ਇਸ ਹੱਥ ਦੇ ਮੈਂ ਤਾਂ ਵਧਾਏ ਆ ਵੀ ਮੈਨੂੰ ਧਾਗਾ ਫੜਨ 'ਚ, ਧਾਗਾ ਪਾਉਣ 'ਚ ਬੜੀ ਸਖਿਆਈ ਹੋ ਜਾਂਦੀ ਆ। ਰੋਟੀ ਸੇਕਣੀ ਹੋਏ ਤਾਂ ਵੀ।
ਹਾਂ, ਕਿਉਂਕਿ ਸਿਲਾਈ ਕਰਦੀ ਆ ਤਾਂ ਕਰਕੇ ਫਿਰ ਉਹਦੇ ਨਹੁੰ ਜਿਹੜੇ ਆ ਧਾ- ਧਾਗਾ ਪਾਉਣ ਵਿੱਚ, ਧਾਗਾ ਫੜਨ ਵਿੱਚ ਚਲੋ ਕੰਮ ਆ ਜਾਂਦੇ ਆ।
ਹਾਂ, ਸਿਲਾਈ ਦਾ ਤੇ ਰੋਟੀ ਰਾਟੀ ਵੀ ਸੇਕਣੀ ਤਾਂ ਵੀ ਕੰਮ ਆ ਜਾਂਦੇ, ਪੋਟੇ ਨਹੀਂ ਸੜਦੇ। ਤੇ ਬਾਕੀ ਆਹ ਸਿਲਾਈ ਦਾ ਤਾਂ ਧਾਗਾ ਧੁਗਾ ਦੇੜਨਾ ਹੋਏ, ਸੂਈ ਮੈਂ ਘੱਟ ਵਰਤਦੀ ਆ, ਨੋਹਾਂ ਨੇ ਫੜ ਕੇ ਆਉਂ ਧਾਗਾ ਖਿੱਚ ਲਈਦਾ ਵਾ, ਇਸ ਕਰਕੇ ਮੈਨੂੰ ਰੱਖਣੇ ਪੈਂਦੇ ਥੋੜੇ ਥੋੜੇ। ਪੈ ਗਏ ਪੈ ਗਏ।
ਧਾਗਿਆਂ ਦਾ ਕੰਮ ਮੁੱਕ ਗਿਆ, ਹੁਣ ਕਰ ਦੋ ਮਸ਼ੀਨ ਇਕੱਠੀ।
ਵਾਹਿਗੁਰੂ ਸੱਚੇ ਪਾਤਸ਼ਾਹ ਲਾਜ ਰੱਖ ਲਈ ਮੇਰੀ।
ਹੂੰ ਜੇ ਦੂਜੀ ਮਸ਼ੀਨ ਚਲਾ ਲਈ ਤੇ ਵੀ ਚਲਾਈ ਚਲਾਣੀ ਆ।
ਪਤਾ ਨਹੀਂ ਨਾ ਹੁੰਦਾ ਫਿਰ ਵੀ ਨਵੀਂ ਆ। ਇੱਥੋਂ ਸ਼ੁਰੂ ਕਰਦੇ ਆ, ਵੇਖੋ ਕੀ ਬਣਦਾ ਈ।
ਸੂਟ ਵੀ ਨਵਾਂ ਲੈ ਲਿਆ।
ਏਦਾਂ ਹੀ ਕਰਦੇ ਘਰੇ, ਬੈਕ ਸਾਈਡ ਹੀ ਆ। ਇਹ ਨਹੀਂ ਐ ਨੂੰ ਚੱਲਦੀ ਉਹ।
ਬੱਲੇ ਨਹੀਂ ਜੀਤਾ।
ਚੱਲ ਜਾ ਚੱਲ ਜਾ,
ਹਾਂ ਹਾਂ
ਪੈਰਾਂ ਦਾ ਭੁਲੇਖਾ ਜਿਹਾ ਪੈਣ ਡਿਆ ਨਾ, ਪੈਰਾਂ ਦਾ ਭੁਲੇਖਾ ਪੈਂਦਾ ਵਾ ਉਹੀ ਫਿਰ ਬੈਕ ਆਪਣੇ ਨੂੰ ਇਕੱਠਾ ਹੋਣ ਡਿਆ ਕੱਪੜਾ, ਥੋੜੀ ਜਿਹੀ ਕਸਰ ਰਹਿ ਗਈ ਹੈ ਕੋਈ।
ਲੱਗੀ ਹੈਗਾ।
ਹਾਂ ਹੋ ਗਿਆ। ਹਾਏ ਵਾਓ, ਆ ਗਈ ਜਾਚ। ਉਹ ਮੈਨੂੰ ਨਾ ਭੁਲੇਖਾ ਪੈਂਦਾ ਬਸ ਪੈਰਾਂ ਦਾ ਅਜੇ। ਹਾਂ ਏਦਾਂ ਹੀ ਸਪੀਡ ਵੱਧ ਜਾਣੀ। ਆਹ ਵੇਖੋ ਇੰਟਰਲੋਕ ਹੋ ਗਈ ਆ। ਹਾਂ ਵੇਖੋ ਹੋ ਗਈ ਨਾ,
ਹੂੰ
ਸ਼ੁਕਰ ਆ।
ਸ਼ਾਬਾਸ਼।
ਆ ਗਈ ਆ ਗਈ।
ਥੋੜਾ ਜਿਹਾ ਹਾਂ ਪੈਰਾਂ ਦਾ ਭੁਲੇਖਾ ਲੱਗਦਾ ਇਹਦੇ।
ਪੈਰਾਂ ਦਾ ਉਹ ਦੂਸਰੇ ਦੂਜੇ ਪਾਸੇ ਨੂੰ ਚੱਲਦੇ ਤੇ ਪੁੱਠੇ ਚੱਲਦੇ ਆ। ਹਾਂ ਵੇਖੋ ਹੋ ਗਿਆ ਥੋੜਾ ਜਿਹਾ, ਅਜੇ ਨਵਾਂ ਨਵਾਂ ਨਾ ਕੰਮ ਆ, ਇਸ ਕਰਕੇ ਮੈਂ ਥੋੜਾ ਕੰਡੇ ਕੰਡੇ ਤੇ ਕੀਤਾ ਸੀ, ਪਰ ਇਹ ਆ ਵੀ ਇੰਟਰਲੋਕ ਹੋ ਗਈ ਆ, ਮੈਂ ਕਾਮਯਾਬ ਹੋ ਗਈ ਆ।
ਚਲ ਆ ਗਈ ਜਾ ਕੇ।
ਤੁਸੀਂ ਕਹਿੰਦੇ ਸੀ ਨਾ ਇਹ ਕਰ ਨਹੀਂ ਸਕਣਾ, ਤੂੰ ਵੇਖ ਲਾ ਕਰਤਾ ਨਾ ਕੰਮ। ਚਲੋ ਜੀ
ਚੱਲ ਤੇਰੀ ਰੀਝ ਤੇ ਪੂਰੀ ਹੋਈ।
ਬਸ ਹੁਣ ਜਿੰਨੇ ਵੀ ਸੂਟ ਆ, ਜਿੱਦਾਂ ਆਹ ਕੱਪੜਾ ਵਾ ਨਾ, ਇਹਨਾਂ ਦੇ ਧਾਗੇ ਬੜੇ ਲਮਕਦੇ ਸੀ, ਤੇ ਜਾਂ ਤੇ ਮੈਨੂੰ ਇੰਟਰਲੋਕ ਕਰਾਉਣਾ ਪੈਂਦਾ ਸੀ ਤੇ ਜਾਂ ਫਿਰ ਕਈ ਵਾਰੀ ਨਹੀਂ ਜਾਇਆ ਜਾਂਦਾ, ਫਿਰ ਮੈਂ ਸੂਈ ਦੇ ਨਾਲ ਹੀ ਉਹ ਵੀ ਸਿੱਖੀ ਇੰਟਰਲੋਕ, ਵੀ ਜਿਹੜੀ ਹੱਥ ਦੀ ਕਢਾਈ ਹੁੰਦੀ ਨਾ ਉਹਦੇ ਵਿੱਚ ਜਿੱਦਾਂ ਚੌਕ ਕਰੀਦੇ ਆ। ਫਿਰ ਮੈਂ ਜਿਉਂ ਬੈਠੀ ਰਹਿਣਾ ਸੂਟ ਲੈ ਕੇ, ਤੇ ਜਿਹੜਾ ਜ਼ਿਆਦਾ ਜ਼ਰੂਰੀ ਹੋਣਾ ਵਾ ਉਹਨੂੰ ਫਿਰ ਏਦਾਂ ਹੱਥ ਦੇ ਨਾਲ ਸੂਈ ਦੇ ਨਾਲ ਸਾਰੇ ਕਰ ਲੈਣੇ ਆ। ਅੱਗੇ ਮੈਂ ਕੀਤੇ ਵੀ ਹੈਗੇ ਕਿੰਨੇ ਸੂਟ, ਪਰ ਇਹ ਆ ਵੀ ਹੁਣ ਮੈਨੂੰ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ, ਹੁਣ ਮੈਂ ਏਦਾਂ ਹੀ ਬਸ ਵੱਟ ਕੱਢੀ ਜਾਣੇ ਸੂਟਾਂ ਦੇ। ਬਾਕੀ ਮੈਂ ਕਹਿਣਾ ਸੀ ਵੀ ਜਿਹੜੀਆਂ ਮੇਰੀਆਂ ਭੈਣਾਂ ਮਸ਼ੀਨ ਇਹ ਚਲਾਉਂਦੀਆਂ ਓਵਰਲੋਕ ਵਾਲੀਆਂ, ਇੰਟਰਲੋਕ ਜੋ ਵੀ ਆ, ਤੇ ਉਹਨਾਂ ਨੂੰ ਜੇ ਹੋਰ ਮੇਰੇ ਨਾਲੋਂ ਜ਼ਿਆਦਾ ਕਾਫੀ ਜਿਨ੍ਹਾਂ ਨੂੰ ਪੂਰੀ ਜਾਣਕਾਰੀ ਆ ਉਹ ਮੈਨੂੰ ਜ਼ਰੂਰ ਦੱਸਿਓ।
ਜਿਹੜੇ ਪਰਫੈਕਟ ਵਾ ਹਨਾ, ਜਿਹੜੇ ਜਿਹੜਾ ਪ੍ਰੋਫੈਸ਼ਨਲ ਤੌਰ ਤੇ ਕੰਮ ਕਰਦੇ ਆ।
ਹਾਂ ਪ੍ਰੋਫੈਸ਼ਨਲ ਕੰਮ ਕਰਦੇ ਨੇ, ਤੇ ਜੇ ਕੋਈ ਰਹਿੰਦੀ ਮੇਰੇ 'ਚ ਕਮੀ ਆ ਮੈਨੂੰ ਦੱਸ ਦਿਓ, ਕਿਉਂਕਿ ਮੈਂ ਤੇ ਪਹਿਲੀ ਵਾਰੀ ਮਸ਼ੀਨ ਨੂੰ ਹੱਥ ਲਾਇਆ ਵਾ ਤੇ ਪਹਿਲੀ ਵਾਰੀ ਟਰਾਈ ਕੀਤੀ ਆ, ਪਰ ਇਹ ਆ ਵੀ ਆਹ ਪੀਕੋ ਹੋ ਗਈ ਆ। ਬਾਕੀ ਆਹ ਕੱਪੜਾ ਹਨਾ ਕੱਟ ਕੇ ਆਉਣ ਡਿਆ ਵੀ ਨਿਸ਼ਾਨੀ, ਮੈਨੂੰ ਉਦੋਂ ਉਹ ਮਿਸਤਰੀ ਨੇ ਅੰਕਲ ਨੇ ਕਿਹਾ ਸੀ ਵੀ ਜਿਹੜਾ ਕੱਪੜਾ ਕੱਟ ਕੇ ਆਇਆ ਨਾ ਇਹ ਨਿਸ਼ਾਨੀ ਹੁੰਦੀ ਵੀ ਪੀਕੋ ਹੋਣ ਡਈ ਆ, ਤੇ ਜੇ ਰੂੰ ਜਿਹਾ ਬਣੇ ਉਹ ਫਿਰ ਇਹ ਆ ਵੀ ਉਹ ਉਹ ਥੋੜੀ ਮਸ਼ੀਨ ਦਾ ਬਲੇਡ ਖਰਾਬ ਏਦਾਂ।
ਇਹ ਹੁਣ ਪਤਾ ਲੱਗ ਗਿਆ ਵਾ। ਤੇ ਬਾਕੀ ਜੇ ਕਿਸੇ ਨੂੰ ਜਾਣਕਾਰੀ ਜਿਨ੍ਹਾਂ ਨੂੰ ਵੀ ਹੈਗੀ ਆ, ਮੈਨੂੰ ਜ਼ਰੂਰ ਦੱਸਿਓ ਵੀ ਰਹਿੰਦੀ ਕਮੀ ਵੀ ਮੈਂ ਪੂਰੀ ਕਰ ਸਕਾਂ। ਤੇ ਉਦਾਂ ਇਹ ਆ ਵੀ ਮੈਨੂੰ ਇਹ ਆਸ ਸੀ ਵੀ ਮੈਂ ਮੈਨੂੰ ਲੱਗਦਾ ਸੀ ਵੀ ਜਿਹੜੀ ਪੀਕੋ ਵਾਲੀ ਮਸ਼ੀਨ ਹੁੰਦੀ ਆ ਤੇ ਇੱਕ ਇੰਟਰਲੋਕ ਵਾਲੀ, ਇਹ ਦੋਵੇਂ ਇਕੱਠੀਆਂ ਹੁੰਦੀਆਂ। ਤੇ ਮੈਂ ਸੋਚਿਆ ਵੀ ਜਿੱਦਾਂ ਇਹਨਾਂ ਦੀ ਪੱਗ ਦੀ ਬਾਹਰ ਕਰਾਉਣੀ ਪੈਂਦੀ ਪੀਕੋ, ਤੇ ਮੈਂ ਸੋਚਿਆ ਸੀ ਵੀ ਚੱਲ ਉਹ ਵੀ ਮੈਂ ਆਪੇ ਘਰੇ ਕਰਿਆ ਕਰਾਂਗੀ।
ਕਿਉਂਕਿ ਲਾਰਾ ਇਹਨੇ ਮੈਨੂੰ ਇਹ ਲਾਇਆ ਸੀ ਵੀ ਇਹ ਤ- ਤੁਹਾਡੀਆਂ ਵੀ ਪੱਗਾਂ ਹੁੰਦੀਆਂ ਵਾ ਤੇ ਮੇਰੇ ਵੀ ਸੂਟ ਹੁੰਦੇ ਆ ਤੇ ਦੋਵੇਂ ਇਕੱਠੇ ਕਰਕੇ ਤੇ ਚੱਲ ਘਰੇ ਕਰ ਲਿਆ ਕਰਾਂਗੀ ਮੈਂ।
ਹਾਂ ਹਾਂ, ਪਰ ਇਹ ਜ਼ਿਆਦਾ ਮਸ਼ੀਨ ਮੈਨੂੰ ਜ਼ਿਆਦਾ ਮਸ਼ੀਨ ਮੈਨੂੰ ਇਸ ਕਰਕੇ ਮਿਲੀ ਵੀ ਇਹਨਾਂ ਦੀਆਂ ਪੱਗਾਂ ਕਰਕੇ, ਵੀ ਮੈਂ ਇਹਨਾਂ ਨੂੰ ਆਖਿਆ ਸੀ ਵੀ ਚੱਲ ਮੈਂ ਤੁਹਾਡੀਆਂ ਪੱਗਾਂ ਘਰੇ ਪੀਕੋ ਕਰਦਿਆ ਕਰਾਂਗੀ, ਤੇ ਉਹ ਹੁਣ ਮੈਨੂੰ ਪਤਾ ਲੱਗਾ ਵੀ ਪੱਗਾਂ ਵਾਲੀ ਜਿਹੜੀ ਮਸ਼ੀਨ ਹੁੰਦੀ ਉਹ ਹੋਰ ਹੀ ਹੁੰਦੀ ਆ।
ਪਰ ਉਹ ਗੱਲ ਬਣੀ ਨਹੀਂ ਇਹਦੀ, ਮੈਂ ਫਿਰ ਉੱਧਰ ਰਹਿ ਗਿਆ।
ਬਾਕੀ ਇਹ ਆ ਵੀ ਉਹ ਵੀ ਜਲਦ ਤੋਂ ਜਲਦ ਮੈਂ ਲੈ ਆਉਣੀ ਆ, ਮੈਨੂੰ ਦੱਸਿਆ ਉਹਨਾਂ ਨੇ ਅੰਕਲ ਨੇ।
ਹੂੰ ਵਾਹ।
ਉਹ ਆਂਦੇ ਹੈਗੀ ਮੈਂ ਨਾ ਜਦੋਂ ਹੁੰਦੀ ਹੈ ਨਾ ਛੋਟੀ, ਮਤਲਬ ਛੋਟੀ ਹੁੰਦੀ ਨਹੀਂ, ਜਦੋਂ ਮੈਂ ਬੱਚੇ ਬੱਚੇ ਨਹੀਂ, ਜਦੋਂ ਮੈਂ ਕੁਆਰੀ ਹੁੰਦੀ ਹਾਂ ਉਦੋਂ ਮੈਂ ਨਾ ਕਢਾਈ ਵਾਲੀ ਕਢਾਈ ਸਿੱਖੀ ਸੀ, ਜਿਹੜੀ ਉਹ ਹੁੰਦੀ ਹੈ ਨਾ ਕਢਾਈ, ਸੂਟ ਵੀ ਕੱਢੇ ਸੀ, ਸਰਾਣੇ ਵੀ ਕੱਢੇ ਸੀ, ਤੇ ਉਹਦੇ ਵਿੱਚ ਉਹ ਮਸ਼ੀਨ 'ਚ ਪੀਕੋ ਵੀ ਹੋ ਜਾਂਦੀ ਆ, ਚੁੰਨੀਆਂ ਨੂੰ ਕੱਟ ਵਰਗ ਚੁੰਨੀਆਂ ਨੂੰ ਪੀਕੋ ਹੋ ਜਾਂਦੀ ਆ।
ਛੋਟੀ ਵੀ ਹੁੰਦੀ ਆ ਤੂੰ?
ਉਹ ਅੰਕਲ ਆਂਦੇ ਸੀ ਵੀ ਸਾਡੇ ਕੋਲ ਮਸ਼ੀਨ ਹੈਗੀ ਆ ਤੇ ਜੇ ਤੁਸੀਂ ਲੈਣੀ ਆ ਤਾਂ ਦੱਸ ਦਿਓ। ਤੇ ਕਿਤੇ ਮੁੜ ਕੇ ਕਿਤੇ ਜਾ ਕੇ ਤੇ ਮੈਂ ਉਹ ਵੀ ਆਪਣੀ ਰੀਝ ਪੂਰੀ ਕਰਨੀ ਆ। ਕਢਾਈ ਸਿੱਖ ਲਈ ਸੀ, ਪਰ ਬਸ ਇਦਾਂ ਹੀ ਮਸ਼ੀਨ ਹੀ ਨਹੀਂ ਲਈ ਗਈ, ਇਦਾਂ ਹੀ ਚੱਕਰਾਂ 'ਚ ਹੀ।
ਆ ਮੇਰੇ ਪੰਜਾਹ ਰੁਪਏ ਬਚਾਉਂਦੇ ਬਚਾਉਂਦੇ ਪਏ।
ਹਾਂ, ਨਹੀਂ ਫਿਰ ਉਹ ਉਹਦੇ ਨਾਲ ਸੂਟ ਵੀ ਕੱਢੇ ਜਾਂਦੇ ਆ, ਚੁੰਨੀਆਂ ਪੀਕੋ, ਪੱਗਾਂ ਪੀਕੋ, ਸਭ ਕੁਝ ਹੋ ਜਾਂਦਾ। ਇਹ ਆ ਵੀ ਚਲੋ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੁੰਦਾ, ਰੀਝਾਂ ਪੂਰੀਆਂ ਕਰਨੀਆਂ ਚਾਹੀਦੀਆਂ।
ਵਾਹ ਵਾਹ।
ਉਹ ਮੈਂ ਜਿਉਂ ਕਢਾਈ ਸਿੱਖੀ ਆ, ਬੜੀ ਰੀਝ ਸੀ ਵੀ ਮੈਂ ਮਸ਼ੀਨ ਲਵਾਂਗੀ, ਕਿਤੇ ਸੂਟ ਕੱਢਾਂਗੀ ਆਪਣਾ, ਤੇ ਉਹ ਰੀਝਾਂ ਰਹਿ ਗਈਆਂ। ਚਲੋ ਹੁਣ ਹੌਲੀ ਹੌਲੀ ਪਰਮਾਤਮਾ ਕਰੇਗਾ ਤੇ ਉਹ ਵੀ ਮਸ਼ੀਨ ਲਾਵਾਂਗੇ। ਅੱਗੇ ਇੱਕ ਮਸ਼ੀਨ ਸੀਨ ਵਾਲੀ ਆ, ਦੂਸਰਾ ਮਸ਼ੀਨ ਆ। ਮੈਨੂੰ ਲੱਗਦਾ ਇੱਕ ਕਮਰਾ ਨਾ ਮਸ਼ੀਨਾਂ ਵਾਸਤੇ ਬਣਾਉਣਾ ਪੈਣਾ ਵੀ ਜਿੱਥੇ ਮੈਂ ਆਪਣੀਆਂ ਮਸ਼ੀਨਾਂ ਹੀ ਲੈਣ ਲਾ ਕੇ ਰੱਖਾਂ।
ਚੱਲ ਮੇਨ ਗੱਲ ਇਹ ਹੁੰਦੀ ਹੈ ਵੀ ਜੇ ਗੁਣ ਕੋਈ ਸਿੱਖਿਆ ਵਾ ਇੰਨੇ ਇੰਨਾ ਮਤਲਬ ਟਾਈਮ ਕੱਢ ਕੇ ਹਨਾ, ਦਿਮਾਗ ਖਰਚ ਕੇ, ਤੇ ਜੇ ਉਹ ਗੁਣ ਵਰਤਿਆ ਹੀ ਨਾ ਆਪਾਂ ਤੇ ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਹਾਂ
ਚੱਲ ਅਹ, ਸਿਲਾਈ ਤੂੰ ਕਰ ਲੈਣੀ, ਚੱਲ ਪੀਕੋ ਵਾਲੀ ਆ ਆ ਗਈ ਹੈ ਕਿਤੇ ਗਾਂਹ ਉਹ ਵੀ ਹੋ ਸਕਦਾ ਮਿਲ ਹੀ ਜਾਏ।
ਹਾਂ, ਉਦੋਂ ਮੈਂ ਸੂਟ ਬੜੇ ਆਪਣੇ ਕੱਢੇ ਸੀ, ਕਢਾਈ ਵਾਲੇ ਕੱਢ ਕੇ ਵੀ ਦਿੱਤੇ ਸੀ, ਤੇ ਹੁਣ ਵੀ ਜੇ ਕਿਤੇ ਮੈਨੂੰ ਉਹ ਮਸ਼ੀਨ ਮਿਲ ਗਈ ਤੇ ਫਿਰ ਮੈਂ ਫੇਰ ਸੂਟ ਕੱਢਾਂਗੀ ਨਾਲੇ ਜ਼ਰੂਰ।
ਚੱਲ ਮੈਨੂੰ ਸੁਣਾਈ ਨਾ ਜਾਊ ਤਾਂ।
ਹਾਂਜੀ, ਚਲੋ ਠੀਕ ਹੈ ਫਿਰ, ਤੇ ਮੈਨੂੰ ਜ਼ਰੂਰ ਦੱਸਿਓ ਜੇ ਕੋਈ ਮੇਰੀ ਰਹਿੰਦੀ ਕਮੀ ਪੇਸ਼ੀ ਆ ਤੇ ਮਸ਼ੀਨ ਦੀ ਮੇ- ਮੇਰੀ ਮਤਲਬ ਕਿ ਜੇ ਮੈਨੂੰ ਨਹੀਂ ਪਤਾ ਲੱਗਾ ਧਾਗਾ ਜੇ ਗਲਤ ਪਿਆ ਵਾ, ਉਦਾਂ ਤੇ ਬੜੀ ਵਧੀਆ ਮਸ਼ੀਨ ਚੱਲ ਗਈ ਆ।
ਮਸ਼ੀਨ ਦੀ, ਤੇਰੀ ਨਹੀਂ ਮਸ਼ੀਨ ਦੀ।
ਬਾਕੀ ਅਜੇ ਮੈਨੂੰ ਇਹ ਨਹੀਂ ਪਤਾ ਤੇਲ ਤੂਲ ਦਾ ਵੀ ਕਿਵੇਂ ਕਰਨਾ ਵਾ ਸੈੱਟ ਸੂਟ, ਸਭ ਕੁਝ ਹੀ ਕਰਾਂਗੇ ਹੌਲੀ ਹੌਲੀ ਤੇ ਵਧੀਆ ਚੱਲ ਗਈ। ਚਲੋ ਚੰਗਾ ਫਿਰ, ਸਤਿ ਹਾਂ ਦੱਸਿਓ ਜ਼ਰੂਰ ਫਿਰ।
ਦੱਸਿਓ ਜ਼ਰੂਰ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।